ਉਹ ਭਾਜੀ, ਕੀ ਹੋ ਗਿਆ, ਕੀ ਹੋ ਗਿਆ, ਕੀ ਹੋ ਗਿਆ ਭਾਜੀ, ਕੀ ਹੋ ਗਿਆ?
ਭਾਈ, ਰੱਖੜੀ ਆਫਰ।
ਇਹ ਭਾਜੀ, ਕੀ ਆਫਰਾਂ ਲਾਤੀਆਂ ਫਿਰ?
ਭਾਜੀ, ਚੈੱਕ ਕਰੋ ਆ ਕੇ ਅੰਦਰ ਆਫਰਾਂ।
ਸੋ ਬਿਲਕੁਲ ਚੱਲਦੇ ਆ ਭਾਜੀ, ਢੋਲ ਵੱਜ ਰਹੇ ਆ, ਕੀ ਆਫਰਾਂ ਲਾਤੀਆਂ ਜੇ ਫਿਰ?
ਭਾਜੀ, Shyam Silk Store ਵੱਲੋਂ ਵੱਡੀਆਂ ਵੱਡੀਆਂ ਆਫਰਾਂ ਲਾਤੀਆਂ ਨੇ। 5000 ਦੀ ਸ਼ਾਪਿੰਗ ਤੇ ਤੁਸੀਂ ਜਿੱਤ ਸਕਦੇ ਹੋ ਫਰਿੱਜ, ਤੁਸੀਂ ਜਿੱਤ ਸਕਦੇ ਹੋ LED, ਤੁਸੀਂ ਜਿੱਤ ਸਕਦੇ ਹੋ ਮਿਕਸਰ ਗ੍ਰਾਈਂਡਰ, ਨਾਲ 30 ਹੋਰ ਇਨਾਮ।
ਤੇ ਇਹ ਭਾਜੀ ਫਿਰ ਇਨਾਮ ਜਿਹੜੇ ਆ, ਲੱਕੀ ਡਰਾ ਨਿਕਲਣਾ ਕਦੋਂ, ਇਹ ਦੱਸ ਦਿਓ।
ਭਾਜੀ, ਇਨਾਮ ਨਿਕਲੂਗਾ 15 ਅਗਸਤ ਨੂੰ ਸ਼ਾਮ 6 ਵਜੇ ਸਾਡੇ ਇੰਸਟਾਗ੍ਰਾਮ ਚੈਨਲ ਤੇ Shyam Silk Store ਤੇ, ਉਹਨੂੰ ਫੋਲੋ ਕਰ ਲਓ, ਲਾਈਵ ਹੋ ਕੇ ਇਨਾਮ ਕੱਢਾਂਗੇ।
ਤੇ ਭਾਜੀ, ਜਿਹੜੇ ਵੀਡੀਓ ਨੂੰ ਸ਼ੇਅਰ ਕਰੀ ਜਾਂਦੇ, ਉਹਨਾਂ ਦੇ ਫਾਇਦੇ ਕਿੰਨੇ ਕਰਨੇ ਆ?
ਭਾਜੀ, ਉਹਨਾਂ ਕਸਟਮਰਾਂ ਦੇ ਤਾਂ ਹਰ ਵਾਰ ਫਾਇਦੇ ਆ। ਇਸ ਵਾਰ ਵੀ 21 ਕਸਟਮਰਾਂ ਨੂੰ ਆਪਾਂ ਦਵਾਂਗੇ ਏਅਰਪੋਡ।
ਤੇ ਭਾਜੀ, ਜਿਹੜੇ ਹੁਣੇ ਹੁਣੇ ਸ਼ੇਅਰ ਕਰੀ ਜਾਂਦੇ ਆ, ਸਭ ਤੋਂ ਵੱਧ ਸ਼ੇਅਰ ਕਰਨ ਵਾਲੇ 21 ਜਣਿਆਂ ਨੂੰ?
ਸਭ ਦੇ ਲਈ ਏਅਰਪੋਡ, ਸਮਾਰਟ ਵਾਚ 21 ਕਸਟਮਰ ਨੂੰ ਉਹਨਾਂ ਦੇ ਘਰ ਪਹੁੰਚਣਗੇ।
ਤੇ ਭਾਜੀ, ਆਫਰਾਂ ਦਿਖਾਓ, ਆਫਰਾਂ ਕੀ ਆ ਫਿਰ?
ਆਫਰਾਂ ਬਹੁਤ ਭਾਜੀ, ਆਜੋ ਕਰੋ ਚੈੱਕ।
ਭਾਜੀ, ਆਫਰਾਂ ਤੇ ਬੜੀਆਂ ਦੇ ਰਹੇ ਜੀ। ਇੱਧਰ ਆ ਗਿਆ ਜੀ ਬੁਟੀਕ ਦਾ ਆਰਟੀਕਲ। ਭਾਜੀ, ਆਰਟੀਕਲ ਦਿਖਾ ਦਿਓ ਪਹਿਲੋਂ, ਹੁਣ ਪਤਾ ਲੱਗਣਾ ਜੀ ਅਸਲੀ ਰੇਟ ਕੀ ਆ ਇਹਦਾ। ਮਾਰਕੀਟ ਦਾ ਰੇਟ ਜੇ 1295, 1395। ਹੁਣ ਮੈਂ ਵੇਖਦਾ ਕਿੰਨਾ ਕੁ ਸਸਤਾ ਦਿੰਦੇ ਜੇ।
ਭਾਜੀ, ਤੁਸੀਂ 1295, 1395 ਕਹਿਤਾ ਨਾ।
ਹਾਂਜੀ।
Chocolate fabric, velvet patch, total hand work.
ਇਹ ਭਾਜੀ, ਰੇਟ ਦੱਸੋ ਰੇਟ, ਕਿਉਂਕਿ ਆਰਟੀਕਲ ਤੇ ਬੜਾ ਵਾਇਰਲ ਆ, ਇਹਦਾ ਰੇਟ ਤੋਂ ਪਤਾ ਲੱਗਣਾ ਵਾ ਵੀ ਵਾਕਈ ਸੇਲ ਆ ਕਿ ਗੱਲਾਂ ਹੀ ਆ।
ਭਾਜੀ, ਤੁਸੀਂ 1295 ਕਹਿਤਾ।
ਹਾਂਜੀ।
ਆ ਦੇਖੀ ਚੱਲੋ ਫਿਰ, ਨਾਲ ਕੱਟ ਵਰਕ ਮਸਲੀਨ ਦਾ ਦੁਪੱਟਾ ਆਏਗਾ।
ਹਾਂਜੀ।
ਮਾਰਕੀਟ 'ਚ ਵਿਕਦਾ 1295, 1195।
ਜੀ।
ਤੁਹਾਨੂੰ ਸੂਟ ਦੇ ਦੇਣਾ 595 ਰੁਪਏ 'ਚ।
ਉਹ ਭਾਜੀ, ਉਹ ਕੈਮਰਾ ਉਧਰ ਚੱਲੀ ਜਾਂਦਾ ਵਾ, ਇੱਧਰ ਵੇਖ ਲਓ, 595 ਰੁਪਏ ਦੇ ਵਿੱਚ ਆਹ ਵਾਲਾ ਸੂਟ।
ਭਾਜੀ, 595 ਰੁਪਏ 'ਚ ਬਾਜ਼ੂ ਵਰਕ ਨਾਲ।
ਤੇ ਭਾਜੀ, ਆਹ ਵਾਲਾ ਰੰਗ ਵੀ 595 ਚ?
595 ਜੀ।
ਸੋ ਬਿਲਕੁਲ ਵੀਡੀਓ ਨੂੰ ਸ਼ੇਅਰ ਕਰਕੇ ਸੇਵ ਕਰ ਲਓ, ਸਕਰੀਨਸ਼ਾਟ ਦਿਖਾਓ ਤੇ ਇੱਧਰ ਵੇਖ ਲਓ ਜਰਾ। ਆਹ ਆਰਟੀਕਲ ਜੀ ਜਿਹੜੇ 595 ਦੇਣੇ ਆ ਤੁਹਾਨੂੰ।
ਭਾਜੀ, ਪਹਿਲਾ ਆਰਟੀਕਲ ਲੈ ਕੇ ਆਏ ਆ ਜੈਪੁਰੀ ਕਾਟਨ ਦੇ ਵਿੱਚ। ਕਾਟਨ ਦਾ ਫੈਬਰਿਕ ਹੈ, ਸਟਾਈਲ ਚੈੱਕ ਕਰਾ ਦਿਓ, ਕਲਰ ਇਹਦੇ ਵਿੱਚ ਮਿਲ ਜਾਣਗੇ ਬਹੁਤ। ਕਾਟਨ ਦਾ ਹੋਏਗਾ ਨਾਲ ਦੁਪੱਟਾ, ਕੁਆਂਟੀਟੀ ਜਿੰਨੀ ਮਰਜ਼ੀ।
ਤੇ ਭਾਜੀ, ਰੇਟ ਕਿਤੇ ਰੇਟ ਤੇ ਨਹੀਂ ਵਧਾਤੇ ਹੁਣ? ਇਹ ਨਾ ਵੀ ਆਫਰਾਂ ਲਾਤੀਆਂ ਤੇ ਮੁੜ ਕੇ ਰੇਟ ਇਹਦਾ 550, 600 ਕਰਤਾ ਹੋਵੇ।
ਉਹ ਭਾਜੀ, ਮਾਰਕੀਟ 'ਚ ਵਿਕਦਾ 550, 600।
ਹਾਂਜੀ।
ਅਸੀਂ ਤੁਹਾਨੂੰ ਦੇਣਾ ਸਿਰਫ 250 ਰੁਪਏ।
250 ਰੁਪਏ ਦੇ ਵਿੱਚ ਆਹ ਵਾਲਾ ਸੂਟ।
250 ਰੁਪਏ ਦੀ ਰੇਂਜ ਦੇ ਵਿੱਚ ਰੱਖੜੀ ਬੰਪਰ ਸੇਲ ਮੇਲੇ ਦਾ ਅੱਜ ਦਾ ਪਹਿਲਾ ਆਰਟੀਕਲ।
ਭਾਜੀ, ਪਹਿਲੇ ਆਰਟੀਕਲ ਦੇ ਵਿੱਚ ਤੇ ਫਾਇਦੇ ਕਰਤੇ, ਹੁਣ ਦੂਸਰਾ ਆਰਟੀਕਲ ਬਹੁਤ ਹੀ ਪਿਆਰਾ ਵਾ, ਇਹਦੇ ਵਿੱਚ ਵੀ ਫਾਇਦੇ ਕਰੋ, ਫੇਰ ਗੱਲ ਬਣਨੀ ਆ।
ਭਾਜੀ, ਅੱਜ ਪੂਰਾ ਫਾਇਦਾ ਹੀ ਫਾਇਦਾ ਹੋਣਾ। ਪਿਓਰ ਕੈਂਬਰਿਕ ਕਾਟਨ ਦੀ ਆਈਟਮ ਆਏਗੀ, ਬੁਟੀਕ ਸਟਾਈਲ ਲੈਸਿੰਗ ਦਾ ਡਿਜ਼ਾਈਨ ਆਏਗਾ, ਨਾਲ ਪਿਓਰ ਮਲ ਕਾਟਨ ਦਾ ਹੀ ਦੁਪੱਟਾ।
ਇਹ ਭਾਜੀ, ਮਾਰਕੀਟ ਦੇ ਵਿੱਚ ਜਿਹੜਾ ਨਾ 795 ਕਹਿ ਕੇ ਕਹਿੰਦੇ ਆ ਵੀ ਬੜਾ ਸਸਤਾ ਦੇ ਰਹੇ ਆ, ਹੁਣ ਦੱਸੋ ਕਿੰਨਾ ਸਸਤਾ ਦੇ ਰਹੇ ਜੇ ਫਿਰ?
ਭਾਜੀ, ਮਾਰਕੀਟ 'ਚ 795 ਦਾ ਇੱਕ ਦੇ ਕੇ ਸਸਤਾ ਕਹਿੰਦੇ ਨੇ, ਆਪਾਂ ਸੂਟ ਦੇਣਾ 795 'ਚ ਦੋ।
795 ਰੁਪਏ ਦੇ ਵਿੱਚ ਦੋ, ਯਾਨੀ 395 ਚ ਇੱਕ।
395 ਰੁਪਏ ਦੀ ਰੇਂਜ ਦੇ ਵਿੱਚ ਪਿਓਰ ਕੈਂਬਰਿਕ ਕਾਟਨ ਦਾ, ਮਲ ਕਾਟਨ ਦੇ ਨਾਲ ਬੁਟੀਕ ਸਟਾਈਲ ਆਰਟੀਕਲ।
ਤੇ ਭਾਜੀ ਆ ਜਿਹੜੇ ਸਾਰੇ ਕਲਰ ਤੇ ਇਧਰ ਡਿਜ਼ਾਈਨ ਪਈ ਆ, ਸਾਰੇ 395।
ਭਾਜੀ ਜੋ ਦਿਖਾਤਾ same same fabric, same quality, quantity ਜਿੰਨੀ ਮਰਜ਼ੀ।
ਸੋ ਬਿਲਕੁਲ ਇੱਧਰ ਭਾਜੀ ਆਰਟੀਕਲ ਦਿਖਾ ਦਿਓ, ਭਾਵੇਂ ਲੈ ਲਓ ਆਹ ਵਾਲਾ ਆਰਟੀਕਲ ਤੇ ਭਾਵੇਂ ਲੈ ਲਓ ਇੱਧਰ ਤੇ ਇੱਧਰ ਡਿਜ਼ਾਈਨ ਵੇਖੋ। ਤੇ ਭਾਜੀ ਕਹਿੰਦੇ ਆ 395 ਦੇ ਵਿੱਚ ਆ ਸਾਰੇ ਆਰਟੀਕਲ ਤੁਹਾਨੂੰ ਦੇਣੇ ਆ ਜੀ।
ਭਾਜੀ ਅਗਲਾ ਜਿਹੜਾ ਆਰਟੀਕਲ ਤੁਹਾਨੂੰ ਦਿਖਾਉਣ ਲੱਗੇ ਆ, ਜਿਹੜੇ ਬੁਟੀਕਾਂ ਵਾਲੇ ਇੰਸਟਾਗ੍ਰਾਮ ਤੇ ਫੋਟੋਆਂ ਪਾ ਕੇ ਕਹਿੰਦੇ ਨੇ 1195 ਚ ਬਹੁਤ ਸਸਤਾ ਦੇ ਰਹੇ ਆ।
ਤੇ ਭਾਜੀ ਤੁਸੀਂ ਕੀ ਰੇਟ ਦੇਣਾ ਫਿਰ ਇਹਦਾ?
ਭਾਜੀ ਰੇਟ ਵੀ ਦੱਸੂਗਾ, ਪਹਿਲਾਂ ਤਾਂ ਵਰਕ ਚੈੱਕ ਕਰਾ ਦਿਓ। ਟੋਟਲੀ ਥ੍ਰੈਡ ਵਰਕ ਆ, ਡਬਲ ਹੈਡ ਦਾ ਕੰਮ ਹੋਇਆ ਹੋਇਆ, ਕਲਰ ਮਿਲਣੇ ਇਹਦੇ ਚ ਬਹੁਤ ਸੋਹਣੇ।
ਇਹ ਭਾਜੀ ਰੇਟ ਵਾਲਾ ਸਸਪੈਂਸ ਖੋਲ ਦਿਓ ਯਾਰ, ਰੇਟ ਕੀ ਦੇ ਰਹੇ ਜੀ ਇਹ ਦੱਸੋ।
ਭਾਜੀ ਮਾਰਕੀਟ ਦੇ ਵਿੱਚ ਵਿਕਦਾ 1095, 1195, ਆਪਾਂ ਤੁਹਾਨੂੰ ਸੂਟ ਦੇਣਾ ਸਿਰਫ 495 ਰੁਪਏ ਦੀ ਰੇਂਜ 'ਚ।
ਤੇ ਭਾਜੀ ਇਹਦੇ ਵਿੱਚ ਕਲਰ ਤੇ ਡਿਜ਼ਾਈਨ?
ਭਾਜੀ ਕਲਰ ਦੇਖੋ, ਬਹੁਤ ਪਿਆਰਾ ਆਈਸਕ੍ਰੀਮ ਚਾਰਟ ਹੈ, ਇੰਗਲਿਸ਼ ਕਲਰ ਨੇ। ਦੂਸਰਾ ਡਿਜ਼ਾਈਨ ਚੈੱਕ ਕਰੋ, ਦੂਸਰਾ ਡਿਜ਼ਾਈਨ ਵੀ ਚੈੱਕ ਕਰ ਲਓ, ਨਾਲ ਮਸਲੀਨ ਦਾ ਫੋਰ ਸਾਈਡ ਲੇਸ ਦੁਪੱਟਾ। ਸਾਰਿਆਂ ਦੇ ਵਿੱਚ 4-4 5-5 ਕਲਰ, ਕਿਸੇ ਤਰ੍ਹਾਂ ਦੀ ਕੁਆਂਟੀਟੀ ਘੱਟ ਨਹੀਂ, ਜਿੰਨੇ ਪੀਸ ਕਹੋਗੇ ਉਹ ਮਿਲ ਜਾਣਗੇ।
ਤੇ ਭਾਜੀ ਕੁਆਂਟੀਟੀ ਦਿਖਾਓ ਫਿਰ ਇਹਦੇ ਵਿੱਚ ਕੁਆਂਟੀਟੀ ਕਿੰਨੀ ਜੀ।
ਲਓ ਜੀ, ਕਰੋ ਕੁਆਂਟੀਟੀ ਚੈੱਕ, ਕੁਆਂਟੀਟੀ ਜਿੰਨੀ ਮਰਜ਼ੀ। ਮਾਰਕੀਟ 1095, 1195, Shyam Silk Store ਦਾ ਰੇਟ ਸਿਰਫ 495 ਰੁਪਏ।
ਤੇ ਭਾਜੀ ਇੱਕ ਵਾਰੀ ਕੈਮਰਾ ਜ਼ਰੂਰ ਘੁਮਾ ਦਿਓ ਕਿ ਆਪਾਂ ਚੱਲਦੀ ਦੁਕਾਨ ਦੇ ਵਿੱਚ ਸਾਰਿਆਂ ਦੇ ਸਾਹਮਣੇ ਵੀਡੀਓ ਬਣਾ ਰਹੇ ਆ, ਜਿਹੜੇ ਰੇਟ ਤੁਹਾਨੂੰ ਦਿਖਾ ਰਹੇ ਆ ਇਹ ਰੇਟ ਜੇਕਰ ਤੁਸੀਂ ਲੈਣੇ ਆ ਤਾਂ ਤੁਹਾਨੂੰ ਆਉਣਾ ਪੈਣਾ ਵਾ Shyam Silk Store ਸਮਰਾਲੇ ਸ਼ਹਿਰ ਦੇ ਵਿੱਚ। ਸੋ ਲਓ ਜੀ, ਅਗਲਾ ਆਰਟੀਕਲ ਤੁਹਾਡੇ ਵਾਸਤੇ ਲੈ ਕੇ ਆਏ ਆ, ਬਹੁਤ ਹੀ ਪ੍ਰੀਮੀਅਮ। ਭਾਜੀ ਇੱਧਰ ਵਰਕ ਦਿਖਾਓ ਕਿੰਨਾ ਪਿਆਰਾ ਕੀਤਾ ਆ, ਤੇ ਇੱਧਰ ਪੌਂਚੇ ਦੇ ਵਰਕ ਦਿਖਾ ਦਿਓ, ਘੇਰੇ ਤੇ ਵਰਕ ਦਿਖਾ ਦਿਓ, ਫਿਰ ਦਿਖਾ ਦਿਓ ਦੁਪੱਟਾ। ਤੇ ਭਾਜੀ ਤੁਸੀਂ ਹੁਣ ਰੇਟ ਦੱਸ ਕੇ ਰਾਜ ਖੋਲ ਦਿਓ ਵੀ ਕਿੰਨੇ ਦਾ ਦੇਣਾ ਏ।
ਭਾਜੀ ਪਹਿਲਾਂ ਤਾਂ ਤੁਹਾਨੂੰ ਦੱਸਦਾ, ਐਸਕੇ ਦਾ ਹੋਏਗਾ ਫੈਬਰਿਕ, ਪੂਰੀ ਗਰੰਟੀ ਵਾਲਾ, ਪੇਂਟ ਦੇ ਨਾਲ ਬੁਟੀਕ ਸਟਾਈਲ ਆਰਟੀਕਲ ਹੈ, ਟੋਟਲ ਥ੍ਰੈਡ ਵਰਕ ਨਾਲ ਪਰਲ ਦਾ ਕੰਮ ਹੈ, ਕੋਟਾ ਦੁਪੱਟਾ ਵਰਕ ਦੇ ਵਿੱਚ।
ਤੇ ਭਾਜੀ ਰੇਟ ਮਾਰਕੀਟ ਦਾ ਹੈਗਾ ਜੇ 1600 ਤੇ 50 ਰੁਪਏ।
ਭਾਜੀ ਮਾਰਕੀਟ ਦਾ ਰੇਟ 1650 ਰੁਪਏ, Shyam Silk Store ਨੇ ਆਈਟਮ ਦਾ ਰੇਟ ਦੇਣਾ ਆਪਾਂ ਨੂੰ 795 ਰੁਪਏ।
ਇਹ ਭਾਜੀ ਅੱਧੇ ਨਾਲੋਂ ਵੀ ਘੱਟ ਕਰਤਾ, ਕੀ ਚੱਕਰ ਆ?
ਭਾਜੀ 795, ਰੱਖੜੀ ਬੰਪਰ ਸੇਲ ਮੇਲਾ ਚੱਲ ਰਿਹਾ, ਕਸਟਮਰ ਦੇ ਕਰਨੇ ਨੇ ਫਾਇਦੇ। ਕਲਰ ਮਿਲਣਗੇ ਸਭ ਦੇ ਵਿੱਚ 4-4।
ਤੇ ਭਾਜੀ ਇਸ ਤੋਂ ਇਲਾਵਾ ਡਿਜ਼ਾਈਨਿੰਗ ਇਹਦੇ ਵਿੱਚ?
ਭਾਜੀ ਡਿਜ਼ਾਈਨਿੰਗ ਬੇਸ਼ੁਮਾਰ, ਇੱਕ ਡਿਜ਼ਾਈਨ ਖੋਲਤਾ ਸੀ, ਦੂਸਰਾ ਡਿਜ਼ਾਈਨ ਚੈੱਕ ਕਰ ਲਓ।
ਇਹ ਭਾਜੀ ਇਹ ਮੇਰੇ ਹਿਸਾਬ ਨਾਲ ਉਹਦੇ ਨਾਲੋਂ ਜ਼ਿਆਦਾ ਮਹਿੰਗਾ ਲੱਗਦਾ ਕੰਮ, ਇੱਧਰ ਵਰਕ ਕੀਤਾ ਹੋਇਆ ਪੇਂਟ ਦਾ ਬਹੁਤ ਜ਼ਿਆਦਾ।
ਭਾਜੀ ਪੇਂਟ ਦੇ ਨਾਲ ਵਰਕ ਹੈ ਦੇਖੋ, ਨਾਲ ਉਸੇ ਤਰ੍ਹਾਂ ਕੋਟੇ ਦਾ ਦੁਪੱਟਾ, ਪ੍ਰੋਪਰ ਵਰਕ ਬ੍ਰਸ਼ ਪੇਂਟ ਦੇ ਨਾਲ।
ਇਹ ਭਾਜੀ ਦੁਪੱਟਾ ਵੀ ਬੜਾ ਪਿਆਰਾ ਯਾਰ, ਇਹਦੇ ਤੇ ਵੀ ਵਰਕ ਕੀਤਾ ਹੋਇਆ।
ਭਾਜੀ ਦੁਪੱਟਾ ਵੀ ਉਸੇ ਤਰ੍ਹਾਂ ਦਾ, ਸੂਟ ਵੀ, ਫੈਬਰਿਕ ਵੀ ਐਸਕੇ ਦਾ, ਰੇਟ ਇਹਦਾ ਵੀ 795।
ਇਹ ਵੀ 795 ਦੇ ਦੇਣਾ।
795, ਡਿਜ਼ਾਈਨ ਕਲਰ ਜਿੰਨੇ ਮਰਜ਼ੀ, ਆਈਟਮ ਲੈਣ ਲਈ ਆਉਣਾ ਪੈਣਾ Shyam Silk Store, ਨੇੜੇ LIC office, Chandigarh road, Samrala.
ਭਾਜੀ, ਅਗਲਾ ਜਿਹੜਾ ਆਰਟੀਕਲ ਲੈ ਕੇ ਆਏ ਆ, ਰੱਖੜੀ ਸਪੈਸ਼ਲ ਆਫਰ ਦਾ ਆਰਟੀਕਲ ਹੈ, ਪਿਓਰ ਅਪਾੜਾ, ਪਿਓਰ ਔਰਗੈਂਜ਼ਾ, ਪਿਓਰ ਸ਼ਿਮਰ ਦੇ ਉੱਪਰ।
ਸੋ ਬਿਲਕੁਲ ਭਾਜੀ, ਵਰਕ ਤੇ ਬੜੇ ਪਿਆਰੇ ਪਿਆਰੇ ਕੀਤੇ ਹੋਏ ਆ ਤੇ ਆਰਟੀਕਲ ਕਿੰਨੇ ਕੁ ਲਿਆਏ ਜੀ ਇਹਦੇ ਵਿੱਚ?
ਭਾਜੀ, ਆਰਟੀਕਲ ਕੁਆਂਟੀਟੀ ਫੁੱਲ ਵਟਾ ਫੁੱਲ, ਜਿੰਨੇ ਕਹਿ ਦੋਗੇ ਉਨੇ ਮਿਲਣਗੇ। ਪਹਿਲਾਂ ਤਾਂ ਵਰਕ ਚੈੱਕ ਕਰਾ ਦਿਓ ਸੂਟ ਦਾ। ਬਾਟਮ ਹੋਏਗੀ ਨਾਲ ਬਨਾਰਸੀ, ਦੁਪੱਟਾ ਵੀ ਆਏਗਾ ਨਾਲ ਗਲਾਸ ਟਿਸ਼ੂ ਦਾ।
ਇਹ ਭਾਜੀ, ਇਸ ਤਰ੍ਹਾਂ ਦੇ ਆਰਟੀਕਲ ਨਾ ਮਾਰਕੀਟ ਦੇ ਵਿੱਚ 2500, 2600 ਆਹ ਰੇਟ ਹੈਗਾ ਜੀ।
ਭਾਜੀ, ਰੇਟ ਇਹਨਾਂ ਦਾ 25-2600 ਹੀ ਆ। ਪਹਿਲਾਂ ਤੁਸੀਂ ਆਰਟੀਕਲ ਦੇਖੀ ਚੱਲੋ, ਫਿਰ ਤੁਹਾਨੂੰ ਰੇਟਾਂ 'ਚ ਵੀ ਫਾਇਦਾ ਦਊਂਗਾ।
ਸੋ ਬਿਲਕੁਲ ਆਰਟੀਕਲ ਦਿਖਾਓ ਭਾਜੀ ਇਹਦੇ ਵਿੱਚ। ਯਾਰ, ਆਹ ਬੜਾ ਪਿਆਰਾ ਜੀ ਯਾਰ, ਇਹਦੇ ਤੇ ਵੀ ਹੈਂਡ ਵਰਕ ਕੀਤਾ ਹੋਇਆ ਬਹੁਤ ਹੀ ਪਿਆਰਾ।
ਟੋਟਲ ਹੈਂਡ ਵਰਕ ਦਾ ਆਰਟੀਕਲ, ਬਾਜ਼ੂ ਤੇ ਵੀ ਕੰਮ, ਉਸੇ ਤਰ੍ਹਾਂ ਦੁਪੱਟਾ ਹੈਵੀ। ਦੂਸਰਾ ਡਿਜ਼ਾਈਨ, ਡਿਜ਼ਾਈਨ ਨੇ ਦੇਖੋ ਸਿੰਗਲ ਸਿੰਗਲ ਬੈਨੀਫਿਟ ਚ ਆਏ ਹੋਏ। ਫਰੰਟ ਡਿਜ਼ਾਈਨ ਆ ਗਿਆ, ਨਾਲ ਦੀ ਨਾਲ ਦੇਖੋ ਬਾਜ਼ੂ ਤੇ ਬਹੁਤ ਸੋਹਣਾ ਹੈਵੀ ਕੰਮ ਹੋਇਆ।
ਭਾਜੀ, ਆਰਟੀਕਲ ਤੇ ਸਾਰੇ ਹੀ ਬੜੇ ਪਿਆਰੇ ਆ ਯਾਰ, ਰੇਟ ਵਾਲਾ ਸਸਪੈਂਸ ਖੋਲ ਦਿਓ ਹਾਂ ਜਰਾ, ਰੇਟ ਕੀ ਦੇਣਾ ਇਹਨਾਂ ਦਾ?
ਭਾਜੀ, ਮਾਰਕੀਟ ਪ੍ਰਾਈਸ ਉਹੀ 2400, 2500, ਆਪਾਂ ਤੁਹਾਨੂੰ ਰੇਟ ਦੇਣਾ ਸਿਰਫ 1095 ਰੁਪਏ।
ਇਹ ਭਾਜੀ, ਜਿਹੜੇ ਆਰਟੀਕਲ ਦਿਖਾਏ ਆ ਸਾਰੇ 1095?
1095, ਪਿਓਰ ਵਿਸਕੋਸ ਔਰਗੈਂਜ਼ਾ, ਨੈਕ ਦੇ ਉੱਪਰ ਦੇਖੋ ਹੈਂਡ ਵਰਕ, ਬਾਟਮ ਦੇ ਉੱਪਰ ਬਹੁਤ ਸੋਹਣਾ ਕੰਮ, ਨਾਲ ਔਰਗੈਂਜ਼ਾ ਦਾ ਹੀ ਦੁਪੱਟਾ ਆਏਗਾ।
ਇਹ ਭਾਜੀ, 1095 ਦੇ ਵਿੱਚ ਆਹ ਵਾਲਾ ਵੀ ਦੇ ਦੇਣਾ?
1095। ਸਟਾਈਲ ਚੈੱਕ ਕਰੀ ਚੱਲੋ, ਇੱਕ ਤੋਂ ਇੱਕ ਲਾਜਵਾਬ ਡਿਜ਼ਾਈਨ ਨੇ, ਕੁਆਂਟੀਟੀ ਜਿੰਨੀ ਮਰਜ਼ੀ, ਸਿੰਗਲ ਸਿੰਗਲ ਫੋਟੋ ਵਾਲੇ ਆਰਟੀਕਲ, ਬਾਜ਼ੂ ਵਰਕ, ਨੈਕ ਵਰਕ, ਦੁਪੱਟਾ ਵੀ ਬਹੁਤ ਸੋਹਣਾ।
ਇਹ ਭਾਜੀ, ਇੱਧਰ ਕੱਪੜਾ ਬੜਾ ਪਿਆਰਾ ਆ ਗਿਆ, ਇਹ ਵੀ 1095 ਚ?
ਪਿਓਰ ਕ੍ਰਸ਼ ਟਿਸ਼ੂ ਦਾ ਫੈਬਰਿਕ, ਰੇਟ ਉਹੀ 1095 ਰੁਪਏ। ਭਾਜੀ, ਕੰਫਰਟਰ ਸੈੱਟ ਤੇ ਅੱਜ ਇੱਕ ਆਫਰ ਲੈ ਕੇ ਆਏ ਆ। ਡਬਲ ਬੈੱਡ ਦਾ ਦੇਖੋ ਆਏਗਾ ਕੰਫਰਟਰ, ਡਿਜ਼ਾਈਨ ਬਹੁਤ ਆਏ ਹੋਏ ਨੇ, ਕਲਰ ਕੰਬੀਨੇਸ਼ਨ ਬਹੁਤ ਆਏ ਹੋਏ ਨੇ। ਨਾਲ ਆਪਾਂ ਕੰਫਰਟਰ ਸੈੱਟ ਤੇ ਦੇਣੀ ਆ ਬੈੱਡ ਸ਼ੀਟ ਫ੍ਰੀ।
ਤੇ ਭਾਜੀ, ਪ੍ਰਾਈਸ ਤੇ ਕੀ ਆਫਰ?
ਪ੍ਰਾਈਸ ਰਹੇਗਾ ਜੀ 495 ਰੁਪਏ ਵਿੱਚ।
495 ਰੁਪਏ ਦੀ ਰੇਂਜ ਦੇ ਵਿੱਚ ਕੰਫਰਟਰ ਦੇਣਾ। ਬੜੇ ਬੜੇ ਸਾਡੀਆਂ ਰੀਸਾਂ ਕਰ ਰਹੇ ਨੇ, ਜਿੱਥੇ ਤੱਕ ਭੱਜਣਗੇ ਭਜਾਈ ਜਾਣੇ ਆ। ਡਬਲ ਬੈੱਡ ਦਾ ਕੰਫਰਟਰ ਬੈੱਡ ਸ਼ੀਟ ਸਮੇਤ ਰੇਟ ਪੈਣਾ 495 ਰੁਪਏ। ਭਾਜੀ, ਹੁਣ ਤੁਹਾਡੇ ਲਈ ਆਫਰ ਲੈ ਕੇ ਆਏ ਆ ਕੁੜਤੇ ਪਜਾਮੇ ਉੱਪਰ।
ਇਹ ਭਾਜੀ, ਕੁੜਤਾ ਪਜਾਮਾ ਫਿਰ ਕਿਹੜਾ ਲੈ ਆਏ ਜੇ?
ਕੁੜਤਾ ਪਜਾਮਾ ਆਏਗਾ ਬਲੈਕਬੈਰੀ ਦਾ, ਵਾਟਰਪ੍ਰੂਫ ਕੁੜਤਾ ਪਜਾਮਾ।
ਇਹ ਭਾਜੀ, ਸੱਚੀ ਵਾਟਰਪ੍ਰੂਫ ਆ?
ਬਿਲਕੁਲ ਵਾਟਰਪ੍ਰੂਫ ਆ।
ਇਹ ਭਾਜੀ, ਚੈੱਕ ਹੋਊਗਾ ਫਿਰ ਲਾਈਵ ਹੀ?
ਬਿਲਕੁਲ ਕਰੋ ਜੀ।
ਇਹ ਭਾਜੀ, ਇੱਧਰ ਦਿਖਾ ਦਿਓ ਫਿਰ ਜਰਾ ਕਿ ਤੁਹਾਨੂੰ ਵਾਟਰਪ੍ਰੂਫ ਚੈੱਕ ਕਰਾਉਣੇ ਆ। ਤੇ ਇਹ ਲਓ ਜੀ, ਤੇ ਇੱਧਰ ਜੀ ਇਹ ਭਾਜੀ ਕਰ ਦਿਓ ਜਰਾ ਕਿ ਇਹ ਹੁਣ ਪਤਾ ਲੱਗੂਗਾ ਵੀ ਕੱਪੜਾ ਵਾਕਈ ਵਾਟਰਪ੍ਰੂਫ ਹੈਗਾ ਕਿ ਨਹੀਂ ਹੈਗਾ। ਇਹ ਭਾਜੀ, ਦਿਖਾ ਦਿਓ ਜਰਾ ਕਿ ਇੱਧਰ ਤੁਸੀਂ ਕੱਪੜਾ ਵੇਖ ਸਕਦੇ ਜੇ ਕਿ ਵਾਕਈ ਕੱਪੜਾ ਵਾਟਰਪ੍ਰੂਫ ਆ। ਤੇ ਭਾਜੀ, ਰੇਟ ਕੀ ਦੇਣਾ ਇਹਦਾ?
ਭਾਜੀ, 1600 ਚ ਮਾਰਕੀਟ ਪ੍ਰਾਈਸ ਮਿਲਦਾ 1600, ਆਪਾਂ 1600 ਚ ਦੇਣੇ ਦੋ।
ਭਾਜੀ, 1600 ਦੇ ਵਿੱਚ ਦੋ, ਯਾਨੀ 800 ਰੁਪਏ ਦਾ।
ਹਾਂਜੀ।
ਭਾਜੀ, ਆਰਟੀਕਲ ਲੈਣ ਵਾਸਤੇ ਆਉਣਾ ਕਿੱਥੇ ਪੈਣਾ?
ਭਾਜੀ, ਇਹ ਆਰਟੀਕਲ ਲੈਣ ਵਾਸਤੇ ਤੁਹਾਨੂੰ ਆਉਣਾ ਪਊਗਾ Shyam Silk Store, ਨੇੜੇ LIC office, Chandigarh road, Samrala.